ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਬਹੁਤ ਵੱਡੀ ਸਕਸੈਸ ਮਿਲੀ ਹੈ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਹੜੇ ਕਿ ਕਾਟਲ ਚਲਾ ਰਹੇ ਸੀਗੇ ਡਰੱਗ ਕਾਟਲ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਵੱਲੋਂ ਡਰੋਨ ਦੇ ਰਾਹੀਂ ਡ੍ਰੋਪਿੰਗ ਕਰਕੇ ਇੰਡੀਅਨ ਟਰੇਰੀਟਰੀ ਦੇ ਵਿੱਚ ਉਤੋਂ ਪਿਕਅਪ ਕਰਕੇ ਕਿ ਡਿਸਟ੍ਰਿਬਿਊਸ਼ਨ ਕਰ ਰਹੇ ਸੀਗੇ 7 ਕਿਲੋ ਤੇ 630 ਗ੍ਰਾਮ ਹਿਰੋਇਨ ਰਿਕਵਰ ਹੋਈ ਹੈ ਡੇਰਾ ਬੱਬਾ ਨਾਨਕ ਸੈਕਟਰ ਜਿਹੜਾ ਉਹਦੇ ਚ ਡਰਾਪਿੰਗ ਹੋਈ ਆ ਜੋ ਪ੍ਰੀਲਿਮਿਨਰੀ ਪੁੱਛਗਿੱਛ ਸਾਡੇ ਕੋਲ ਗੱਲ ਸਾਹਮਣੇ ਆਈ ਹੈ ਇਹਦੇ ਦੋ ਮੁਲਜ਼ਮ ਨੇ ਸਾਹਿਬ ਪ੍ਰੀਤ ਇਲੀਅਸ ਸਾਹਿਬ ਫਤਿਹਗੜ ਚੂੜੀਆਂ ਬਟਾਲੇ ਦਾ ਰਹਿਣ ਵਾਲਾ ਪਹਿਲਾਂ ਵੀ ਇਹਦੇ ਕਲਾਪ ਪਰਚਾ ਦਰਜ ਹੈ ਸਨੇਚਿੰਗ ਵਗੈਰਾ ਦਾ ਕਣੀਏਕੇ ਬੰਗਰ ਪੁਲਿਸ ਸਟੇਸ਼ਨ ਦੇ ਵਿੱਚ 19 ਸਾਲ ਦਾ ਹੈਗਾ ਅਤੇ ਅਨਐਮਪਲੋਇਡ ਹੈ ਗਗਨਦੀਪ ਗਗਨ ਹੈ ਇੱਕ ਔਰਤ ਖਾਲਸਾ ਦਾ ਰਹਿਣ ਵਾਲਾ ਇਹ ਲੋਨ ਏਜੰਟ ਹੈ ਇਹ 26 ਸਾਲ ਦਾ ਇਹਦੇ ਤੇ ਵੀ ਪਹਿਲਾਂ ਹਵਾਈ ਫਾਇਰ ਕਰਨਾ ਯਾਰਮ ਜੈਕਟ ਦੀ ਮਿਸਯੂਜ਼ ਕਰਨਾ ਉਹਦਾ ਪਰਚਾ ਦਰਜਾ ਥਾਣਾ اسلامਾਬਾਦ ਚ ਬੇਸਿਕਲੀ ਇਹ ਦੋ ਬੰਦੇ ਇਨਟੈਕਿਆ ਕਰਨਦੀਪ ਨਾ ਕਰਨਦੀਪ ਉਹ ਦੁਬਈ ਬੇਸਡ ਜੋ ਸਾਨੂੰ ਇੰਡੀਕੇਸ਼ਨ ਆਈ ਹੈ ਇੱਕ ਫੋਰਨ ਬੇਸਡ ਹੰਡਲਰ ਉਹਨੂੰ ਕਹਿ ਸਕਦੇ ਜਿਹੜਾ ਪਾਕਿਸਤਾਨ ਨਾਲ ਰਿਲੇਟਡ ਸਮਗਲਰਸ ਨਾਲ ਵੀ ਹੈ ਤੇ ਇਹਨਾਂ ਨੂੰ ਵੀ ਵਰਚੁਅਲ ਨੰਬਰਸ ਨਾਲ ਹੀ ਸਾਹਿਬ ਰੀਤ ਨਾ ਇਨਟੈਕ ਸੀ ਪ੍ਰੀ ਡੈਸਟਿਨੇਸ਼ਨ ਲੋਕੇਸ਼ਨ ਦੇ ਉੱਤੇ ਇਨੂੰ ਉਹ ਭੇਜਦਾ ਸੀਗਾ ਜਿਹੜੇ ਕੋਆਰਡੀਨੇਟਸ ਤੇ ਲੋਕੇਸ਼ਨਸ ਉੱਥੋਂ ਜਾ ਕੇ ਪਿਕਅਪ ਕਰਕੇ ਲਿਆਉਂਦਾ ਸੀ ਜਿਹੜੀ ਇਹ ਕਨਸਾਈਨਮੈਂਟ ਇਹ ਵੀ ਡੇਰਾ ਬਾਬਾ ਨਾਨਕ ਸੈਕਟਰ ਤੋਂ ਕਰਨਦੀਪ ਦੇ ਕਹਿ ਤੇ ਸਹਿਪਰੀ ਚੁੱਕ ਕੇ ਲਿਆਇਆ ਇਹ ਦੋਨੇ ਬੰਦੇ ਜਿਹੜੇ ਆ ਇਹ ਅਸੀਂ ਗ੍ਰਿਫਤਾਰ ਕੀਤੇ ਆ ਕਰਨਦੀਪ ਉਹੀ ਆ ਜਿਹੜਾ 40 ਕਿਲੋ ਪਿੱਛੇ ਰਾਜਸੰਸੀ ਚ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਰਿਕਵਰ ਕੀਤੀ ਸੀ ਹਿਰੋਇਨ ਉਸੇ ਵਿੱਚ ਵੀ ਇਹ ਸ਼ਾਮਲ ਹੈ ਉਹਦੀ ਮਦਰ ਤੇ ਸਿਸਟਰ ਉਹ ਅਰੈਸਟਡ ਵੀ ਹੈ ਉਸ ਕੇਸ ਦੇ ਵਿੱਚ ਸੋ ਬਾਹਰ ਬੈਠਾ ਇਹ ਬੰਦਾ ਹੈ ਇਸ ਜਿਹੜਾ ਡਰੱਗ ਟਰੇਡ ਨੂੰ ਚਲਾ ਰਿਹਾ ਸੋ ਮੈਂ ਇਹਦੇ ਵਿੱਚ ਸਾਰੀ ਆਪਣੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਦਾ ਜਿਹਦੀ ਰਹਿਨਮਾਈ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਕਰ ਰਿਹਾ ਹੈ ਏਡੀਸੀਪੀ ਸਿਟੀ 2 ਸ੍ਰੀ ਵਿਨੇਲਾ ਜੀ ਏਸੀਪੀ ਵੈਸਟ ਸ਼ਿਵਦਰਸ਼ਨ ਜੀ ਔਰ ਇਨਸਪੈਕਟਰ ਲਵਪ੍ਰੀਤ ਤੇ ਦੀ ਟੀਮ ਨੇ ਜਿਨ੍ਹਾਂ ਨੇ ਬਹੁਤ ਹੀ ਪ੍ਰੋਫੈਸ਼ਨਲ ਵੇ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ ਔਰ ਇਨਵੈਸਟੀਗੇਸ਼ਨ ਛੋਟੀ ਲੀਡ ਤੋਂ ਲੈ ਕੇ ਅੱਗੇ ਤੱਕ ਇਹ ਪਹੁੰਚੇ ਹੈ ਸੋ ਇਹਦੇ ਨਾਲ ਇਹ ਹੈ ਕਿ ਜਿਹੜਾ ਇਹ ਮਾੜੇ ਐਲੀਮੈਂਟਸ ਨੇ ਆਪਾਂ ਨੂੰ ਇਹ ਬਾਰ-ਬਾਰ ਆ ਰਿਹਾ ਕਿ ਡਰੋਨ ਰਾਹੀਂ ਬਹੁਤ ਸਾਰੀ ਜਿਹੜੀ ਡਰੱਗ ਤੇ ਵੈਪਨਸ ਆ ਰਹੇ ਨੇ ਔਰ ਅਲੱਗ-ਅਲੱਗ ਏਰੀਆਜ਼ੇ ਚੇਂਜ ਕਰਦੇ ਜਿਵੇਂ ਸੈਕਟਰ ਨੀਰਬਾਬ ਬਨਾਰਨਕ ਆ ਗਿਆ ਜਿੱਧਰ ਸ਼ਕਤੀ ਇਹਨਾਂ ਨੂੰ ਲੱਗਦਾ ਹੈ ਜ਼ਿਆਦਾ ਹੋ ਗਈ ਦੂਜੀ ਸਾਈਡ ਸ਼ਿਫਟ ਕਰ ਰਹੇ ਹੈ ਤੇ ਨੌਜਵਾਨ ਜਿਹੜੇ ਭੋਲੇ ਪਾਲੇ ਆ ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਛੋਟੀ ਐਜ ਦੇ ਬੱਚੇ ਹੀ ਇਹਦੇ ਚ ਸ਼ਾਮਿਲ ਲੱਪਨ ਦਿਖ ਰਹੇ ਨੇ ਸੋ ਬਾਹਰ ਇਹ ਮੈਂ ਦੁਬਾਰਾ ਅਪੀਲ ਕਰੂੰਗਾ ਕਿਉਂਕਿ ਸਾਡੀ ਇਹ ਡਿਊਟੀ ਹੈ ਸਮਾਜ ਪ੍ਰਤੀ ਕਿ ਅਸੀਂ ਉਹਨਾਂ ਦੇ ਮਾਪੇ-ਬਾਪ ਨੂੰ ਬੱਚਿਆਂ ਨੂੰ ਵੀ ਕਹੀਏ ਕਿ ਤੁਸੀਂ ਇਹੋ ਜੀ ਲਾਲਚ ਤੋਂ ਬਚੋ ਪਾਰ ਬੈਠੇ ਲੋਕ ਤੁਹਾਨੂੰ ਫਸਾ ਦਿੰਦੇ ਆ ਆਪ ਉਹਨਾਂ ਦਾ ਕੁਝ ਨਹੀਂ ਜਾਂਦਾ ਜੇਲ੍ਹ ਤੇ ਤੁਸੀਂ ਆਪਣਾ ਲਾਈਫ ਕੱਟਦੇ ਹੋ ਔਰ ਕ੍ਰਿਮੀਨਲ ਰਿਕਾਰਡ ਬਣਦਾ ਹੈ ਪੁਲਿਸ ਐਕਸ਼ਨ ਇਨਫੋਰਸਮੈਂਟ ਤੋਂ ਦੇ ਖਿਲਾਫ ਹੁੰਦੀ ਹੈ ਤੋ ਆਪਣੀ ਜ਼ਿੰਦਗੀ ਨੂੰ ਸੁਧਾਰੋ ਔਰ ਜਿਹੜਾ ਹੈਗਾ ਚੰਗੇ ਨੇਕ ਕੰਮ ਕਰੋ ਤਾਂ ਹੀ ਉਹਨਾਂ ਦੀ ਬਰਕਤ ਹੈਗੀ ਐ ਸਸਾ